ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਇਹ ਇੱਕ ਤੁਹਾਨੂੰ ਇੱਥੇ ਅਲਰਟ ਥੋੜ੍ਹਾ ਕਰਨਾ ਚਾਹੁੰਦੇ ਆਂ, ਜਿਹੜੇ ਸਰਕਾਰੀ ਸਕੂਲ 'ਚ ਬੈਡਮਿੰਟਨ ਯਾਰਡ ਦੇ ਵਿੱਚ ਖੇਡਣ ਆਉਂਦੇ ਨੇ, ਕਿਉਂਕਿ ਬੈਡਮਿੰਟਨ ਯਾਰਡ ਜਿਹੜਾ ਸਾਰਾ ਨਾ ਟੀਨ ਦੀਆਂ ਚਾਦਰਾਂ ਨਾਲ ਬਣਿਆ ਪਿਆ। ਤੇ ਇੱਕ ਆਹ ਬਿਜਲੀ ਵਿਭਾਗ ਵੱਲੋਂ ਨਾ ਆਹ ਨਵੀਂ ਲਾਈਨ ਸਰਕਾਰੀ ਸਕੂਲ ਦੇ ਬੈਕ ਸਾਈਡ ਦੀ ਆ ਕੱਢੀ ਗਈ ਆ, ਤੇ ਇਹ ਜੋ ਕਿ ਪਰੇ ਖੱਖਾਂ ਦੇ ਉੱਧਰ ਮਹੱਲੇ ਵੱਲ ਨੂੰ ਜੋੜੀ ਗਈ ਆ। ਤੇ ਇਹ ਜਿਹੜੀ ਤਾਰ ਆ ਨਾ, ਹਾਈ ਵੋਲਟੇਜ ਤਾਰ, ਆਹ ਦੇਖੋ, ਇੱਥੇ ਬਿਲਕੁਲ ਉਹਦੇ ਨਾਲ ਟੱਚ ਹੋ ਕੇ ਜਾ ਰਹੀ ਆ। ਪਤਾ ਨਹੀਂ ਹਜੇ ਸਪਲਾਈ ਇਹਨਾਂ ਨੇ ਚਾਲੂ ਨਹੀਂ ਕੀਤੀ, ਸ਼ਾਇਦ ਨਵੀਂ ਲਾਈਨ ਆ, ਪਰ ਜਦੋਂ ਸਪਲਾਈ ਚਾਲੂ ਹੋ ਜਾਂਦੀ ਹੈ ਤੇ ਇਸ ਬੈਡਮਿੰਟਨ ਯਾਰਡ ਦੇ ਵਿੱਚ ਪੂਰੀ ਤਰ੍ਹਾਂ ਕਰੰਟ ਦੌੜੇਗਾ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਤਾਰ ਇਹ ਟੱਚ ਹੋ ਰਹੀ ਆ। ਸੋ ਇੱਥੇ ਬਿਜਲੀ ਵਿਭਾਗ ਨੂੰ ਬੇਨਤੀ ਹੈ ਕਿ ਵੀ ਇੱਥੇ ਜਿਹੜਾ ਕੁਛ ਨਾ ਕੁਛ ਜਾਂ ਪੈਪ ਇੱਥੇ ਕ੍ਰੋਸ ਕਰਕੇ ਲੰਘਾਇਆ ਜਾਵੇ, ਤਾਂ ਜੋ ਜਿਹੜੀ ਤਾਰ ਆ ਉੱਥੇ ਟੱਚ ਨਾ ਹੋਵੇ। ਸੋ ਸਾਰੇ ਜਾਣੇ ਅਲਰਟ ਰਹਿਣ, ਇਸ ਬੈਡਮਿੰਟਨ ਯਾਰਡ ਦੇ ਨਾਲ ਜਿਹੜੀ ਤਾਰ ਖਹਿ ਕੇ ਲੰਘ ਰਹੀ ਆ, ਤੇ ਕੋਈ ਵੀ ਵੱਡਾ ਜਿਹੜਾ ਹਾਦਸਾ ਕਿਸੇ ਵੀ ਸਮੇਂ ਇੱਥੇ ਵਾਪਰ ਸਕਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿੱਤਾ ਜਾਵੇ। ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਬੈਡਮਿੰਟਨ ਯਾਰਡ ਸ਼ੈੱਡ ਬਣੀ ਹੋਈ ਆ, ਉੱਧਰ ਪਰੇ ਵਾਲੀਬਾਲ ਦੀ ਜਿਹੜੀ ਆ, ਉਹ ਵੀ ਜਿਹੜੀ ਚਾਰ ਦੀਵਾਰੀ ਲੋਹੇ ਦੀ ਕੀਤੀ ਹੋਈ ਆ ਉੱਧਰ, ਤੁਸੀਂ ਦੇਖ ਸਕਦੇ, ਉਹ ਵੀ ਉਹਦੇ ਨਾਲ ਟੱਚ 'ਚ ਆ। ਸੋ ਜਿਹੜਾ ਕਰੰਟ ਆ, ਉਹ ਇੱਧਰ ਵੀ ਦੌੜੂਗਾ ਤੇ ਉੱਧਰ ਵੀ ਦੌੜੂਗਾ। ਸੋ ਇਹਦੇ ਵੱਲ ਬਹੁਤ ਖਾਸ ਧਿਆਨ ਦੇਣ ਦੀ ਤੇ ਸਾਵਧਾਨੀ ਵਰਤਣ ਦੀ ਲੋੜ ਆ, ਤਾਂ ਜੋ ਕੋਈ ਹਾਦਸਾ ਨਾ ਵਾਪਰ ਸਕੇ।